ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਬਿਜਲੀ ਮਹਿਕਮਾ।
66 केवी सबस्टेशन Gharota में आए दिन बिजली गुल रहने से परेशान लोगों ने किया दूसरे दिन भी किया रोष प्रदर्शन। बिजली बोर्ड के अधिकारियों के खिलाफ नारेबाजी कर प्रदर्शन किया। Gharota, Iravati news. 66 केवी सब स्टेशन Gharota के समक्ष आए दिन बिजली बंद रहने से खफा लोगों ने दूसरे दिन फिर रोष प्रदर्शन किया। वहीं बस्सी फीडर के 15 गांवों के प्रभावित लोगों ने बिजली बोर्ड के खिलाफ नारेबाजी की। प्रदर्शन का नेतृत्व सरपंच अश्वनी कुमार के अलावा सरपंच जकरोर, सैदोवाल, गडमल, नाला, भीमपुर इत्यादि गांवों के पंचों, सरपंचों के अलावा तिलक सैनी, सरवन सिंह, सुखदेव सिंह, राजन काटल, स्वरूप सिंह और रणजीत सिंह ने कहा कि बस्सी फीडर की सप्लाई आए दिन खराब रहती है। हल्की बारिश या हल्की हवा चलने पर भी घंटों बिजली गुल रहती है। इससे उक्त गांवों का जनजीवन बुरी तरह प्रभावित है। कई बार आवाज उठाई, कोई सुनवाई नहीं। चेतावनी दी कि जल्द समस्या का हल किया जाए, नहीं चक्का जाम करने को विवश होंगे।
ਸਰ ਵੀ ਜਿਹੜਾ ਬੱਸੀ ਫੀਡਰ ਹੈਗਾ ਆ, ਜਿਹੜੇ ਇਹਦੇ ਅੰਦਰ ਪਿੰਡ ਆਉਂਦੇ ਆ, ਉਹ ਪਿੰਡ ਕੋਈ 66 ਕੇਵੀ ਜਿਹੜੇ ਪਿੰਡਾਂ ਦੇ ਨਾਲ ਚਸ਼ਮਾ, ਜਕਰੋਰ, ਸੈਦੋਵਾਲ, ਬੱਸੀ ਬੇਹਲਾਦਪੁਰ, ਜਕਰੋਰ, ਕੁੰਡੇ ਫਿਰੋਜ਼ਪੁਰ। ਸਰ ਜਿਹੜੇ ਇਹ ਪਿੰਡ ਆ, ਸਰ ਇਹ ਪਿੰਡ ਜਦੋਂ ਕੋਈ ਬਾਰਿਸ਼ ਪੈਂਦੀ ਜਾਂ ਕੋਈ ਹਵਾ ਆਉਂਦੀ ਆ ਤੇ ਸਰ ਇਹ ਬੱਤੀ ਬੰਦ ਕਰ ਦਿੰਦੇ ਆ। ਸਰ ਜੇਕਰ ਅਸੀਂ ਸਰ ਉਹਨਾਂ ਨੂੰ ਫੋਨ ਕਰਦੇ ਆ ਤਾਂ ਅੱਗੋਂ ਜਿਹੜਾ ਉਹਨਾਂ ਦਾ ਫੋਨ ਆ ਉਹ ਸੁੱਚ ਆਫ ਹੁੰਦਾ ਆ। ਤੇ ਸਰ ਸਾਰੀ ਸਾਰੀ ਰਾਤ ਸਰ ਲੋਕੀ ਬਹੁਤ ਸਮੱਸਿਆ ਦਾ ਸਾਹਮਣਾ ਕਰਨਾ ਪੈਣ ਸਾਨੂੰ। ਤੇ ਸਰ ਇੱਥੇ ਜਦੋਂ ਅਸੀਂ ਆਏ ਆ ਤੇ ਸਾਰੇ ਸਾਡੇ ਨਾਲ ਜਿਹੜੇ ਅਫਸਰ ਆ, ਉਹਨੇ ਸਾਡੀ ਡੀਲਿੰਗ।
ਮੇਰਾ ਨਾਮ ਸੁਖਦੇਵ ਸਿੰਘ ਹੈ, ਪਿੰਡ ਕੁੰਡੇ ਫਿਰੋਜ਼ਪੁਰ। ਸਾਨੂੰ ਬੱਤੀ ਦੀ ਬਹੁਤ ਸਮੱਸਿਆ ਆਉਣ ਦੀ ਆ। ਲਗਾਤਾਰ ਸਾਡੀ ਬੱਤੀ ਜੋ ਬੰਦ ਰਹਿੰਦੀ ਆ, ਜਿਹਦੇ ਨਾਲ ਕੀ ਹੈ, ਸਾਡੀ ਟੈਂਕੀਆਂ 'ਚ ਜਿਹੜਾ ਪਾਣੀ, ਵਾਟਰ ਸਪਲਾਈ ਦਾ ਪਾਣੀ ਸੇਮ ਦੀ ਪ੍ਰੋਬਲਮ ਕਰਕੇ ਉਹ ਪਾਣੀ ਬੰਦ ਆ। ਬੱਚਿਆਂ ਦੀ ਸਿਹਤ ਤੇ ਵੀ ਪ੍ਰਭਾਵ ਪੈਣ ਡਿਆ, ਬੱਚੇ ਸਕੂਲ ਨਹੀਂ ਜਾਣ ਡੇ, ਐਜੂਕੇਸ਼ਨ ਤੇ ਵੀ ਫਰਕ ਪੈਂਦਾ। ਔਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਹੈ ਸੁਣਵਾਈ ਕੀਤੀ ਜਾਵੇ, ਲੇਕਿਨ ਬੱਤੀ ਮਹਿਕਮਾ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਪਿਆ। ਤੇ ਕਿਰਪਾ ਕਰਕੇ ਮਤਲਬ ਸਾਡਾ ਇਹ ਹੱਲ ਕੀਤਾ ਜਾਵੇ ਤਾਂ ਜੋ ਬੱਚਿਆਂ ਦੀ ਸਿਹਤ ਨਾਲ ਵੀ ਕੋਈ ਇਦਾਂ ਦਾ
ਸਿਮਰਨਜੀਤ ਸਿੰਘ ਹੈ ਜੀ, ਪਿੰਡ ਕੁੰਡੇ ਤੋਂ ਹਾਂ ਮੈਂ। ਇੱਕ ਬਿਜਲੀ ਦੀ ਬਹੁਤ ਸਮੇਂ ਤੋਂ ਸਾਨੂੰ ਦਿੱਕਤ ਆ ਰਹੀ ਹੈ ਜੀ। 15-20 ਦਿਨ ਹੋ ਗਏ ਘੱਟੋ ਘੱਟ। 66 ਕੇਵੀ ਬੱਸੀ ਫੀਡਰ ਦੇ ਪਿੰਡ ਹੈ ਜੀ, ਪੰਜ ਸੱਤ ਪਿੰਡਾਂ ਦੀ ਲਾਈਟ ਇਹਨੇ ਬਹੁਤ ਦਿੱਕਤ ਕਰਦੇ ਜੀ। ਅਸੀਂ ਕੱਲ ਵੀ ਆ ਕੇ ਇੱਥੇ ਧਰਨਾ ਮੁਜ਼ਾਹਰਾ ਕੀਤਾ ਤੇ ਉਹਨਾਂ ਨੇ ਲਾਈਟ ਓਪਨ ਨਹੀਂ ਕੀਤੀ। ਉਸ ਤੋਂ ਬਾਅਦ ਸ਼ਾਮ ਦੇ ਟਾਈਮ ਤੇ ਹਨੇਰੀ ਲਈ ਤਾਂ ਉਹਨਾਂ ਨੇ ਫਿਰ ਤੋਂ ਬ੍ਰੇਕ ਡਾਊਨ ਕਰਤੀ ਜੀ। ਹੁਣ ਅਸੀਂ ਆਏ, ਹੁਣ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਨੂੰ ਬੱਤੀ ਓਪਨ ਕਰਨ ਲਈ ਕਹਿ ਰਹੇ ਆ ਤੇ ਉਹ ਕਹਿ ਰਹੇ ਆ ਬ੍ਰੇਕ ਡਾਊਨ ਹੈ ਜੀ ਪਿੱਛੋਂ।
ਮਤਲਬ ਐਸਡੀਓ ਸਾਹਿਬ ਨੂੰ ਫੋਨ ਕਰੋ ਤੁਸੀਂ, ਐਕਸੀਅਨ ਨੂੰ ਫੋਨ ਕਰੋ, ਤੇ ਸਾਡੀ ਕੋਈ ਸੁਣਵਾਈ ਨਹੀਂ ਇੱਥੇ ਕਰ ਰਿਹਾ ਜੀ। ਨਾ ਤਾਂ ਬੱਤੀ ਆ ਰਹੀ ਹੈ, ਬਹੁਤ ਦਿੱਕਤ ਪੂਰੇ ਪਿੰਡ ਨੂੰ, ਪੰਜਾਂ ਸੱਤਾਂ ਪਿੰਡਾਂ ਨੂੰ ਦਿੱਕਤ ਹੋ ਰਹੀ ਹੈ। ਬੱਚਿਆਂ ਦੇ ਪੀਣ ਲਈ ਪਾਣੀ ਨਹੀਂ ਹੈ, ਘਰਾਂ 'ਚ ਬਿਜਲੀ ਨਹੀਂ ਹੈ, ਰਾਤ ਦੇ ਟਾਈਮ ਤੇ ਹਨੇਰੀ ਬਹੁਤ ਹੀ ਪਰੇਸ਼ਾਨ ਹੋ ਰਹੇ।
ਬੰਦ ਹੈ ਇਹਨਾਂ ਦੀ ਬੱਤੀ ਖਰਾਬ, ਇਹ ਮਤਲਬ ਦਿੰਦੇ ਆ, ਕੱਟ ਲੈਂਦੇ, ਦਿੰਦੇ, ਕੱਟ ਲੈਂਦੇ। ਹੁਣ ਤੇ ਬਿਲਕੁਲ ਬੰਦ ਕੀਤੀ ਹੜਤਾਲ ਦੀ।
ਪਿੰਡ ਮੇਰਾ ਕੁੰਡੇ ਫਿਰੋਜ਼ਪੁਰ ਹੈ ਜੀ। ਸਰ, ਸਾਡੇ ਅੱਜ 15-20 ਦਿਨ ਹੋ ਗਿਆ ਬੱਤੀ ਬੰਦ ਆ। ਇਹਨਾਂ ਨੂੰ ਆਣ ਕੇ ਕਹੀਦਾ, ਇਹ ਆਣ ਕੇ ਕਹਿੰਦੇ ਵੀ ਇੱਥੇ ਫਾਲਟ ਆ। ਫਾਲਟ ਫੂਲਟ ਕੋਈ ਨਹੀਂ ਹੁੰਦਾ। ਕੱਲ ਆਪਾਂ ਆਏ ਆ, ਇੱਥੋਂ ਆਣ ਕੇ ਬੱਤੀ ਓਪਨ ਕਰਾਈ ਆ। ਅਸੀਂ ਚੱਲ ਗਏ ਕਰਾ ਕੇ, ਮਗਰੋਂ ਫੇਰ ਇਹਨਾਂ ਬੰਦ ਕਰਤੀ ਆ। ਸਾਡੇ ਪਿੰਡ ਬੁੱਢੇ ਆ, ਬਜ਼ੁਰਗ ਆ, ਬਹੁਤ ਮਾੜਾ ਹਾਲ ਆ। ਇਹਨਾਂ ਨੂੰ ਆਣ ਕੇ ਕਹੀਏ, ਇਹ ਸਾਡੀ ਸੁਣਾਈ ਨਹੀਂ ਸੁਣਦੇ ਆਣ ਕੇ। ਕੀ ਕਰੀਏ ਸਰ? ਅਸੀਂ ਇੰਨੇ ਕੁ ਮਜਬੂਰ ਹੋ ਗਏ ਆ ਨਾ, ਅਸੀਂ ਅੱਜ ਧਰਨਾ ਲਾਉਣ ਲੱਗੇ ਆ ਇੱਥੇ ਬਹਿ ਕੇ ਆਣ ਕੇ। ਅਸੀਂ ਦੱਸੋ ਹੁਣ ਕੀ ਕਰੀਏ ਸਰ? ਮੰਗ ਆ ਵੀ ਸਾਡੀ ਬੱਤੀ ਠੀਕ ਕੀਤੀ ਜਾਏ। ਸਾਡੀ ਇੱਕੋ ਹੀ ਮੰਗ ਹੈ ਵੀ ਸਾਡੀ ਬੱਤੀ ਠੀਕ ਹੋਣੀ ਚਾਹੀਦੀ ਹੈ। ਅਸੀਂ।